ਪ੍ਰਤਾਪ ਘੋੜੇ ਦੇ ਜਾਣ ਦਾ ਬਹੁਤ ਡੂੰਘਾ ਦਰਦ ਮਨਾਇਆ ਸਾਰੇ ਘੋੜਿਆਂ ਵਾਲੇ ਭਰਾਵਾਂ ਨੇ। ਦਰਦ ਵੰਡਾ ਕੇ ਦੁਬਾਰੇ ਫੇਰ ਬਾਈ ਅੰਗਰੇਜ਼ ਨੂੰ ਹੌਸਲਾ ਦੇ ਕੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ ਆ। ਆਹ ਜਿਹੜਾ ਸਾਹਮਣੇ ਤੁਸੀਂ ਘੋੜਾ ਬਾਹਰ ਨਿਕਲਦਾ ਦੇਖ ਰਹੇ ਹੋ ਨਾ, ਨਾਲ ਮੁੰਡਾ ਬਾਈ ਕੁਲਵੀਰ, ਬਾਈ ਅੰਗਰੇਜ਼ ਦਾ ਰਿਸ਼ਤੇਦਾਰ ਆ, ਇਹਦੇ ਘਰੇ ਹੁੰਦਾ ਸੀ ਇਹ ਘੋੜਾ। ਇਹ ਵਛੇਰਾ ਦੋਸਤੋ ਹੁਣ ਸਟੱਡ ਸਰਵਿਸ ਵਾਸਤੇ ਬਾਈ ਅੰਗਰੇਜ਼ ਦੇ ਘਰੇ ਪਹੁੰਚ ਚੁੱਕਿਆ। ਸੋ ਹੁਣ ਜਿਵੇਂ ਤੁਸੀਂ ਪਹਿਲਾਂ ਪ੍ਰਤਾਪ ਨੂੰ ਪਿਆਰ ਦਿੰਦੇ ਰਹੇ ਹੋ, ਸਾਰੇ ਘੋੜਾ ਪਾਲਕ ਵੀਰਾਂ ਤੋਂ ਇਹ ਉਮੀਦ ਕਰਦੇ ਹਾਂ, ਇਹ ਆਸ ਕਰਦੇ ਹਾਂ ਵੀ ਇਸੇ ਘੋੜੇ ਨੂੰ ਵੀ ਤੁਸੀਂ ਇੱਦਾਂ ਹੀ ਪਿਆਰ ਬਰਕਰਾਰ ਰੱਖੋਗੇ। ਆ ਬੜਾ ਭੋਗ ਵਾਲੇ ਦਿਨ ਬਾਈ ਸਾਰੇ ਭਰਾ ਆ ਕੇ ਘੋੜਿਆਂ ਵਾਲੇ ਇਸ ਘੋੜੇ ਨੂੰ ਦੇਖ ਕੇ ਗਏ ਸੀ ਬਾਈ ਦੇ ਘਰੇ। ਇਸੇ ਗੱਲ ਕਰਕੇ ਬਾਈ ਦਾ ਹੌਸਲਾ ਜਿਹੜਾ ਦੁਬਾਰੇ ਫੇਰ ਵਧਿਆ ਗਾ। ਵਛੇਰਾ ਬਹੁਤ ਜ਼ਿਆਦਾ ਚੰਗਾ ਗਾ। ਇਹਦੀ ਜਿਹੜੀ ਉਮਰ ਆ ਤਕਰੀਬਨ ਹਜੇ 44-45 ਮਹੀਨੇ ਹੋਈ ਆ। ਕੱਦ ਆ ਜਿਹੜਾ ਇਹਦਾ 67 ਪਲੱਸ ਆ। ਲਾਈਨ ਬਹੁਤ ਵਧੀਆ ਇਹਦੀ। ਪ੍ਰਿੰਸ ਘੋੜੇ ਦਾ ਪੋਤਾ ਇਹ, ਤੇ ਬਾਬੇ ਜਗਦੀਸ਼ ਦੇ ਕੋਲੇ ਪਿੰਡ ਖੇੜੀ ਹੁੰਦਾ ਸੀਗਾ ਗੋਬਿੰਦਾ ਘੋੜਾ, ਬਹੁਤ ਜ਼ਿਆਦਾ ਚੰਗਾ, ਬਹੁਤ ਜ਼ਿਆਦਾ ਸੋਹਣਾ ਸੁਨੱਖਾ, ਚੰਗੇ ਕੱਦ ਕਾਠ ਵਾਲਾ ਘੋੜਾ ਸੀ। ਉਹਦਾ ਬੱਚਾ ਦੋਸਤੋ ਇਹ ਗੋਬਿੰਦੇ ਦਾ। ਤੇ ਜੇ ਆਪਾਂ ਇਹਦੀ ਮਾਂ ਵਾਲੇ ਪਾਸਿਓਂ ਗੱਲ ਕਰੀਏ, ਇਹਦੀ ਮਾਂ ਸਮੁੰਦਰ ਘੋੜੇ ਦੀ ਧੀ ਆ, ਨੁਕਰੀ ਘੋੜੀ, 64.5-65 ਇੰਚ ਹਾਈਟ ਦੀ। ਸੋ ਦੋਸਤੋ, ਆਪਾਂ ਸਕਰੀਨ ਦੇ ਉੱਤੇ ਨੰਬਰ ਸ਼ੇਅਰ ਕਰ ਰਹੇ ਹਾਂ ਬਾਈ ਅੰਗਰੇਜ਼ ਦਾ ਤੇ ਬਾਈ ਕੁਲਵੀਰ ਦਾ, ਤੇ ਸਾਰੇ ਘੋੜਿਆਂ ਵਾਲੇ ਭਰਾਵਾਂ ਤੋਂ ਉਮੀਦ ਕਰਦੇ ਹਾਂ ਪ੍ਰਤਾਪ ਦੀ ਤਰ੍ਹਾਂ ਇਸ ਘੋੜੇ ਨੂੰ ਵੀ ਤੁਸੀਂ ਪਿਆਰ ਦਿਓਗੇ। ਇਹਦਾ ਨਾਮ ਰੱਖਿਆ ਗਿਆ ਦੋਸਤੋ ਅਜ਼ਾਦ ਸਿੰਘ। ਸੋ ਕਿਸੇ ਵੀ ਭਰਾ ਨੇ ਅਜ਼ਾਦ ਸਿੰਘ ਤੋਂ ਸਟੱਡ ਸਰਵਿਸ ਲੈਣੀ ਆ ਤਾਂ ਚਾਹੇ ਬਾਈ ਅੰਗਰੇਜ਼ ਨੂੰ ਫੋਨ ਲਾ ਲਿਓ ਤੇ ਚਾਹੇ ਫੋਨ ਲਾ ਲਿਓ ਬਾਈ ਕੁਲਵੀਰ ਨੂੰ। ਹੁਣ ਜਿਹੜੀ ਇਹਦੀ ਤੁਹਾਨੂੰ ਸਟੱਡ ਸਰਵਿਸ ਆ ਅਜ਼ਾਦ ਸਿੰਘ ਦੀ, ਪਿੰਡ ਲੱਕੜ ਵਾਲੇ ਮਿਲੂਗੀ ਜਵੰਦਾ ਫਾਰਮ ਦੇ ਉੱਤੇ, ਜਿੱਥੇ ਪਹਿਲਾਂ ਪ੍ਰਤਾਪ ਘੋੜਾ ਹੁੰਦਾ ਸੀ ਦੋਸਤੋ। ਤੇ ਬਾਈ ਵਰਗੇ ਕਹਿੰਦੇ ਵੀ ਯਾਰ ਜਿੱਥੇ ਆਪਾਂ ਨੂੰ ਭਰਾਵਾਂ ਨੇ ਐਡਾ ਹੌਸਲਾ ਦਿੱਤਾ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਆ, ਪ੍ਰਤਾਪ ਦਾ ਅਫਸੋਸ ਜ਼ਾਹਰ ਕੀਤਾ, ਤੇ ਮੈਂ ਉਹਨਾਂ ਦੇ ਪਿਆਰ ਦਾ ਹਮੇਸ਼ਾ ਰਿਣੀ ਰਹੂੰਗਾ। ਤੇ ਫੀਸ ਆਪਾਂ ਇਹਦੀ ਬੜੀ ਵਾਜਬ ਰੱਖੀ ਆ, ਕਹਿੰਦਾ ਸਿਰਫ 22,000 ਰੁਪਈਆ ਮੀਟਿੰਗ ਫੀਸ ਆ ਦੋਸਤੋ। ਤੇ ਕਿਸੇ ਵੀ ਭਰਾ ਨੇ ਆਪਦੀ ਘੋੜੀ ਕ੍ਰਾਸ ਕਰਾਉਣੀ ਆ, ਮੇਟ ਕਰਾਉਣੀ ਆ, ਤਾਂ ਐਸ ਘੋੜੇ ਤੋਂ ਤੁਸੀਂ ਹੁਣ ਸਟੱਡ ਸਰਵਿਸ ਲੈ ਸਕਦੇ ਹੋ। ਘੋੜਾ ਚੰਗਾ ਬਹੁਤ ਆ, ਕੁਆਲਿਟੀ ਵਾਈਜ਼ ਵੀ ਓਕੇ ਆ, ਮਜ਼ਬੂਤ ਵੀ ਆ ਘੋੜਾ। ਤੇ ਬਾਕੀ ਤੁਸੀਂ ਲੈਂਥ ਲੁੰਥ ਤੁਸੀਂ ਦੇਖ ਹੀ ਲਈ, ਕੱਦ ਕਾਠ ਘੋੜੇ ਦਾ ਬਹੁਤ ਜ਼ਿਆਦਾ ਚੰਗਾ। ਸੋ ਇਸੇ ਤਰ੍ਹਾਂ ਹੀ ਸਾਰੇ ਭਰਾ ਰਲ ਮਿਲ ਕੇ ਆਪਾਂ ਹੌਸਲਾ ਦਿੰਦੇ ਰਹੀਏ, ਤਾਂ ਕਿ ਜਿਹੜਾ ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਦੁੱਖ ਵੰਡੇ ਤੋਂ ਘਟ ਜਾਂਦਾ ਗਾ, ਅੱਜ ਨਹੀਂ ਤਾਂ ਕੱਲ੍ਹ ਬੰਦਾ ਫਿਰ ਹੌਲੀ ਹੌਲੀ ਕਰਕੇ ਉਹਨਾਂ ਚੀਜ਼ਾਂ ਨੂੰ ਚਲੋ ਪਿੱਛੇ ਭੁੱਲ ਜਾਂਦਾ ਗਾ। ਤੇ ਕਿਉਂਕਿ ਵੈਸੇ ਚਲੋ ਚੰਗੀਆਂ ਚੀਜ਼ਾਂ ਭੁਲਾਈਆਂ ਤਾਂ ਨਹੀਂ ਜਾਂਦੀਆਂ, ਪਰ ਇਹਨਾਂ ਚੀਜ਼ਾਂ ਨੂੰ ਫੇਰ ਵੀ ਇੱਕ ਨਾ ਇੱਕ ਦਿਨ ਆਪਾਂ ਨੂੰ ਪਿੱਛੇ ਹਟਾਉਣਾ ਪੈਂਦਾ। ਸੋ ਬਾਈ ਨੂੰ ਆਪਾਂ ਦਿੰਨੇ ਆ ਵਧਾਈਆਂ ਤੇ ਮਹਾਰਾਜ ਨੇ ਕਿਰਪਾ ਕੀਤੀ ਆ, ਦੁਬਾਰੇ ਫੇਰ ਬਾਈ ਦੇ ਘਰੇ ਘੋੜਾ ਪਹੁੰਚਿਆ ਦੋਸਤੋ, ਬੂਟਾ ਲਾਇਆ ਨਵਾਂ, ਪ੍ਰਮਾਤਮਾ ਨੇ ਮਿਹਰ ਭਰਿਆ ਹੱਥ ਰੱਖਣੇ ਇਹਦੇ ਉੱਤੇ। ਸੋ ਕਿਸੇ ਵੀ ਭਰਾ ਨੇ ਕੋਈ ਵੀ ਗੱਲਬਾਤ ਪੁੱਛਣੀ ਹੋਈ ਤਾਂ ਸਕਰੀਨ ਦੇ ਉਤਲੇ ਪਾਸੇ ਆਪਾਂ ਬਾਈ ਅੰਗਰੇਜ਼ ਦਾ ਨੰਬਰ ਦੇਤਾ ਤੇ ਹੇਠਾਂ ਆਪਾਂ ਬਾਈ ਕੁਲਵੀਰ ਦਾ ਨੰਬਰ ਪਾਤਾ। ਤੇ ਹੁਣ ਜਿਹੜੀ ਗੱਲਬਾਤ ਆ ਸਾਰੀ ਤੁਹਾਡੇ ਸਿਰ ਤੇ ਆ, ਤੁਸੀਂ ਹੀ ਇਸ ਘੋੜੇ ਨੂੰ ਅੱਗੇ ਲੈ ਕੇ ਤੁਰਨਾ ਗਾ।